ਜੱਪੂ, ਤੂੰ ਪਾਊਡਰ ਉਹ ਕੀਤਾ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰੇ ਆਪੋ ਆਪਣੇ ਘਰੇ ਖੁਸ਼ ਰਹਿਣ। ਤੇ ਜਪਨੂਰ ਪਲਾਸ ਚੱਕੀ ਬੈਠੀ ਹੈ, ਪਲਾਸ ਫੜ ਲਾ ਰਮਣੇ ਤੋਂ।
ਨੱਕ ਖਿੱਚਣਾ ਕਿਸੇ ਦਾ।
ਤੇ ਅੱਜ ਸਾਡੇ ਤਾਏ ਕੇ ਪ੍ਰੋਗਰਾਮ ਸੀਗਾ, ਅਸੀਂ ਉੱਧਰ ਸੀਗੇ ਸਾਰਾ ਦਿਨ ਹਨਾ, ਤੇ ਕੱਲ੍ਹ ਵੀ ਉੱਧਰ ਹੀ ਸੀਗੇ,
ਤਾਂ ਹੀ ਤੇ ਇੱਕ ਦਿਨ
ਕਿਉਂਕਿ ਕੱਲ੍ਹ ਕੋਈ ਗੰਢੇ ਗੁੰਡੇ ਛਿੱਲਣ ਵਾਲੇ ਸੀ, ਕੋਈ ਮਟਰ ਕੱਢਣ ਵਾਲੇ ਸੀ ਹਨਾ, ਤੇ ਇਸ ਕਰਕੇ ਵੀ ਉੱਧਰ ਕੰਮ ਕਾਰ ਕਰਦੇ ਸੀਗੇ।
ਤੇ ਉਧਰ ਵਲੋਗ ਕਿਉਂ ਨਹੀਂ ਬਣਾਇਆ?
ਤੇ
ਇਸ ਕਰਕੇ ਕਿ ਮਤਲਬ ਜਿਵੇਂ ਹੁਣ ਕਈਆਂ ਨੂੰ ਨਹੀਂ ਪਸੰਦ ਹੁੰਦਾ, ਤੇ ਇਸ ਲਈ ਅਸੀਂ ਵਿੱਚ ਨਹੀਂ ਲਿਆਂਦੇ ਤੇ ਅਸੀਂ ਵਲੋਗ ਵੀ ਨਹੀਂ ਬਣਾਉਂਦੇ ਬਿਲਕੁਲ ਵੀ, ਤਾਂ ਕਰਕੇ।
ਹਾਂ ਕਈ ਹਾਂ ਹੂੰ ਕੁਝ ਕੁ ਲੋਕ ਹੁੰਦੇ ਆ ਹਨਾ, ਤੇ ਕੁਝ ਕੁ ਲੋਕਾਂ ਦੀ ਕਰਕੇ ਤੇ ਆਪਾਂ ਸਾਰਾ ਪ੍ਰੋਗਰਾਮ ਨਹੀਂ ਖਰਬਾ ਖਰਾਬ ਕਰ ਸਕਦੇ ਅਗਲੇ ਦਾ ਹਨਾ।
ਤੇ ਕੁਝ ਆ ਜਾਂਦੇ ਨੇ ਅੰਦਰ, ਕੁਝ ਨਹੀਂ ਆਉਂਦੇ, ਫਿਰ ਸਾਨੂੰ ਚੰਗਾ ਨਹੀਂ ਲੱਗਦਾ, ਫਿਰ ਅਸੀਂ ਬਣਾਉਂਦੇ।
ਆਪਾਂ ਸਵਾਰਨ ਜਾਂਦੇ ਹੁੰਦੇ ਹਾਂ, ਆਪਾਂ ਖਰਾਬ ਕਰਨ ਨਹੀਂ ਜਾਂਦੇ ਹੁੰਦੇ ਹਨਾ, ਤੇ ਇਸ ਕਰਕੇ ਬਲੌਗ ਨਹੀਂ ਉੱਧਰ ਬਣਾਇਆ ਗਾ।
ਜੱਪੂ ਦੇ ਦੇ ਮੈਨੂੰ।
ਤੇ ਅੱਜ ਸੀਗਾ ਭੋਗ, ਤੇ ਸ਼ਾਮ ਦੀ ਪ੍ਰਸ਼ਾਦਾ ਪਾਣੀ ਵੀ ਉੱਧਰ ਹੀ ਆ। ਭਾਬੀ ਕਹਿੰਦੇ ਵੀ ਇੱਧਰ ਹੀ ਤੁਸੀਂ ਛਕਣਾ ਸਾਰਿਆਂ ਨੇ ਹਨਾ।
ਚਾਰ ਵੱਜ ਗਏ ਨੇ ਉਧਰ, ਚਾਰ ਵੱਜ ਗਏ।
ਸੱਦਿਆ ਸੱਤ ਅੱਠ ਘਰ ਆ ਤੇ ਵੀ ਸਾਰੇ ਉੱਧਰ ਹੀ ਹੋਣਗੇ।
ਜਾ ਰਿਮੋਟ ਚੱਕ ਕੇ ਲਿਆ ਪੁੱਤ।
ਤੇ ਚਲੋ ਇੰਨੇ ਨਾਲ ਵੀ ਰੌਣਕ ਮੇਲਾ ਲੱਗਿਆ ਰਹਿੰਦਾ ਗਾ, ਹੋਰ ਤਾਂ ਕੀ ਆ ਹਨਾ।
ਜੱਪੂ, ਰਿਮੋਟ ਚੱਕ ਕੇ ਲਿਆ। ਰਿਸ਼ਤੇਦਾਰੀ ਦਾ ਸਾਰੇ ਇਕੱਠੇ ਹੋ ਜਾਂਦੇ ਨੇ ਭੈਣ ਭਰਾ, ਭੈਣ ਭਰਾ ਕਿੰਨੇ ਚਿਰਾਂ ਬਾਅਦ ਸਾਰੇ ਇਕੱਠੇ ਹੋ ਜਾਂਦੇ ਆ ਨਾ।
ਤੇ
ਪਰ ਜੋ ਵੀ ਹੈ, ਮੈਂ ਕਿਤੇ ਇਹ ਵਾਲੀ ਰੌਣਕ ਆਪਣੇ ਘਰਾਂ ਦੇ ਛੱਡਤੀ, ਛੱਡੀ ਗਈ।
ਹਾਂ ਹਾਂ ਹਾਂ
ਮਤਲਬ ਆਇਓ ਸ਼ਹਿਰਾਂ ਦੇ ਵਿੱਚ ਨਾ ਹੁਣ ਇਹ ਹੁੰਦਾ, ਜਿਹੜਾ ਕੋਈ ਦੂਰ ਹੈ ਤੇ ਉਹਨੂੰ ਬੁਲਾਉਂਦਾ ਹੀ ਨਹੀਂ, ਆਹ ਚੀਜ਼ ਹੋ ਜਾਂਦੀ ਹੈ।
ਹੂੰ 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 ਹੂੰ
ਤੇ ਉਸੇ ਕਰਕੇ ਬਸ ਹੁਣ ਇੱਥੇ ਹੈਗਾ ਹੈ ਕਿ ਚਲੋ ਦੂਰ ਵੀ, ਦੂਰੋਂ ਵੀ ਬੁਲਾਇਆ ਜਾਂਦਾ ਹਾਂ ਪ੍ਰੋਗਰਾਮ।
ਪਿੰਡਾਂ 'ਚ ਤਾਂ ਚੱਲਦਾ ਰੀਤੀ ਰਿਵਾਜ ਪੁਰਾਣੇ ਆ ਨਾ,
ਨਾ ਪੁੱਤ, ਐ ਨਹੀਂ ਲੈਣਾ, ਮੈਂ ਮਾਰੂੰਗੀ।
ਤੇ ਪਰ ਪਿੰਡਾਂ 'ਚ ਵੀ ਜਿਹੜੇ ਕੁਝ ਬ- ਬਦਲ ਗਏ ਹਾਲਾਤ।
ਹਾਂ, ਥੋੜਾ ਅੱਗੋਂ ਅੱਗੋਂ ਹੋਰ ਚੇਂਜ ਹੋ ਜਾਣਾ।
ਹੂੰ
ਨਾ ਪੁੱਤ, ਐ ਨਹੀਂ ਲੈਣਾ, ਦੇਖਿਓ ਪਲਾਸ ਮੰਗਦੀ ਪਈ ਹੈ।
ਬਾਕੀ ਮੈਂ ਭਾਈ ਰਿਪੋਰਟ ਕਰਾਈ ਸੀਗੀ ਤੇ ਕਾਲਾ ਪੀਲੀਆ ਆ ਗਿਆ ਮੈਨੂੰ ਸੋਲਾਂ ਲੱਖ ਤਰਾਸੀ ਹਜ਼ਾਰ।
ਤੇ ਕਾਲਾ ਪੀਲੀਆ ਆ ਗਿਆ।
ਤੇ ਦੇਖੋ ਹੁਣ ਸਰਕਾਰੀ ਉਹ ਕਹਿੰਦੇ ਇਲਾਜ ਚਾਲੂ ਕਰਾਓ ਵੀ ਠੀਕ ਆ, ਤੇ ਕਿਉਂਕਿ ਇਹ ਲੀਵਰ 'ਤੇ ਨੁਕਸ ਪਾਉਂਦਾ ਗਾ ਹਨਾ।
ਉਹ ਕਹਿੰਦੇ ਛੇਤੀ ਤੋਂ ਛੇਤੀ ਦਵਾਈ ਦਿਓ, ਕੰਮ ਵਧੇ ਨਾ।
ਇੱਕ ਗੁੜੀਆ ਨੇ ਮੈਨੂੰ ਐਡਰੈਸ ਵੀ ਦਿੱਤਾ ਸੀ ਡਾਕਟਰ ਦਾ, ਪਰ ਮੈਂ ਸਾਡੇ ਪਿੰਡ ਨਾ ਡਾਕਟਰ ਆ, ਮੈਂ ਤੁਹਾਨੂੰ ਅੱਗੇ ਵੀ ਜ਼ਿਕਰ ਕਰਦਾ ਹੁੰਦਾ ਉਹਨਾਂ ਦਾ। ਤੇ ਮੈਂ ਉਹਨਾਂ ਕੋਲ ਗੱਲ ਕੀਤੀ ਸੀਗੀ, ਮੈਂ ਕਿਹਾ ਜੀ ਵੀ ਐਂ ਕਰਕੇ ਵੀ ਕਹਿੰਦੇ ਦੇਸੀ ਇਲਾਜ ਆ ਜਿਹੜਾ ਉਹ ਜੜ੍ਹੋਂ ਚੱਕ ਦਿੰਦਾ ਬਿਮਾਰੀ, ਪਰ ਉਹ ਡਾਕਟਰ ਨੇ ਮੈਨੂੰ ਇਹੀ ਰਾਏ ਦਿੱਤੀ ਹੈ, ਡਾਕਟਰ ਕਹਿੰਦਾ ਵੀ ਦੇਸੀ ਵਾਲੇ ਚੱਕਰਾਂ 'ਚ ਨਾ ਪਿਓ, ਠੀਕ ਹੈ ਕਿ ਨਹੀਂ, ਤੇ ਦੇਸੀ ਵਾਲੇ ਚੱਕਰਾਂ 'ਚ ਨਾ ਪਈ ਤੇ ਧੋਖਾ ਖਾਵੇਂਗਾ, ਤੇ ਇਸ ਤੋਂ ਬਿਹਤਰ ਆ ਵੀ ਤੂੰ ਸਰਕਾਰੀ ਹਸਪਤਾਲ 'ਚ ਦਵਾਈ ਲੈ ਲਓ ਹਨਾ।
ਦੇਸੀ ਤੁਸੀਂ ਕੋਈ ਨਹੀਂ ਚੱਕਦੇ ਮੋਢੇ, ਖਰਾਬ ਕਰਦਾ ਹੋਰ। ਹਾਂ, ਉਵੇਂ ਇਲਾਜ ਕਰਾ ਦੇ ਬੰਦਾ।
ਹਾਂ, ਤੇ ਹੁਣ ਭਾਈ ਤੁਹਾਨੂੰ ਪਤਾ ਹੀ ਆ ਸਾਡੇ ਹਾਲਾਤ ਕੋਈ ਬਾਹਲੀ ਆਮਦਨ ਨਹੀਂ ਗੀ ਹੈ ਨਾ, ਵੀ ਆਪਾਂ ਚਾਲੀ ਪੰਜਾਹ ਹਜ਼ਾਰ ਰੁਪਈਆ ਖਰਚਾ ਆਉਣਾ ਉਹਦੇ 'ਤੇ, ਜੇ ਆਪਾਂ ਪ੍ਰਾਈਵੇਟ ਕਰਾਵਾਂਗੇ ਇੰਨੇ ਜੋਗੇ ਆਪਾਂ ਹੈ ਨਹੀਂ ਗੇ, ਘਰ ਦਾ ਖਰਚਾ ਗੁਜ਼ਾਰਾ ਚੱਲਦਾ ਮਸਾਂ ਹੈ ਨਾ।
ਉਹ ਇਹ ਤਾਂ ਛੋਟਾ ਹੈ।
ਅਤੇ ਪਰ ਇਸ ਕਰਕੇ ਤੁਹਾਨੂੰ ਕਹਿੰਦੇ ਉਹ ਵੀ ਸ਼ੁਕਰ ਆ ਪਰਮਾਤਮਾ ਦਾ, ਘਰ ਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ ਆਪਣਾ ਹੈ ਨਾ। ਅਤੇ ਇਸ ਕਰਕੇ ਤੁਹਾਨੂੰ ਕਹਿੰਦੇ ਹੁੰਦੇ ਹਾਂ ਵੀ ਜ਼ਿਆਦਾ ਤੋਂ ਜ਼ਿਆਦਾ ਸਾਡੀ ਵੀਡੀਓ, ਅਸੀਂ ਕਿਸੇ ਤੋਂ ਕੁਛ ਨਹੀਂ ਮੰਗਦੇ ਗੇ, ਵੀ ਸਾਡੀ ਵੀਡੀਓ ਸ਼ੇਅਰ ਕਰ ਦਿਆ ਕਰੋ, ਸਾਡੀ ਵੀਡੀਓ ਇੰਨੀ ਚੱਲ ਪਏ ਚੱਲਿਆ ਕਰੇ ਹੈ ਨਾ, ਅਤੇ ਕਿ ਅਸੀਂ ਵੀ ਆਪਦਾ ਵ ਵਧੀਆ ਸਰੀਰ ਦੀ ਕੇਅਰ ਵੀ ਕਰ ਸਕੀਏ, ਆਪਦੀ ਬੇਟੀ ਦੀ ਕੇਅਰ ਵੀ ਕਰ ਸਕੀਏ ਹੈ ਨਾ। ਅਤੇ ਇਸ ਕਰਕੇ ਆਰਾਮ ਜ਼ਰੂਰੀ ਆ, ਡਾਕਟਰ ਕਹਿੰਦਾ ਇੱਕ ਤਾਂ ਇੱਕ ਦਵਾਈ ਜ਼ਰੂਰੀ ਆ, ਅਤੇ ਦਵਾਵਾਂ ਤਾਂ ਤੁਸੀਂ ਭੈਣ ਭਰਾ ਸਾਰੇ ਹੈ ਨਾ ਆਪਦੇ ਦਿੰਦੇ ਹੁੰਦੇ ਹੈਗੇ ਹੈ ਨਾ, ਅਤੇ ਤੁਸੀਂ ਕਰ ਹੀ ਦੇਣੀਆਂ, ਦਵਾਵਾਂ ਲੱਗ ਜਾਂਦੀਆਂ ਹੈ ਨਾ।
ਸਰਾਣੇ ਦਾ ਕਵਰ ਹੀ ਛੋਟਾ ਬਣ ਗਿਆ।
ਹੂੰ
ਸਰਾਣੇ ਦਾ ਕਵਰ ਹੀ ਛੋਟਾ ਬਣ ਗਿਆ।
ਰਮਣ ਉਂਗਲਾਂ ਉਂਗਲਾਂ ਲਾਉਂਦੇ ਨੇ, ਪਲਾਸ ਚ ਫੜਦਾ ਪਲਾਸ ਇਹ ਤੋਂ।
ਉਹ ਚੁੱਪ ਕਰਾਂ।
ਲੈ ਤੂੰ ਮੂੰਹ ਧੋਣ ਲੱਗ ਜਾ ਕਰ, ਇੱਧਰ ਆ ਜਾ ਪੁੱਤ। ਮੇਰਾ ਰੁਮਾਲ ਨਹੀਂ ਲਿਆਂਦਾ ਮੋਟੋ, ਰੁਮਾਲ ਭੁੱਲਿਆ ਜੀ। ਜੱਪਾ ਇਹ ਨਾ ਪੁੱਤ ਛੇੜ, ਇਹ ਦਵਾਈ ਦੂਈ ਵਾਲਾ ਹੁੰਦਾ ਪੁੱਤ। ਭੁੰਡ ਗਈ ਕਿ ਤੂੰ ਟੈਕ ਜਾ ਕਰ।
ਜੱਪੂ ਹਟ।
ਉਧਰ ਉਧਰ ਟੇਕਿਆ ਮੋਟੋ, ਪੈਰ ਪੂਰ ਧਰ ਦੇਣਾ। ਨੂਰ।
ਉੱਥੇ ਤੇ ਨਹੀਂ ਧਰਿਆ ਜਾਣਾ, ਇੱਥੇ ਧਰ ਦਿੰਨੀ ਆ।
ਹਾਂ ਬਾਬੇ ਦੇ ਧਰ ਦੇ ਤੇ ਖਵਾਜਾ ਬਲੀ ਕਰਦੇ ਬਲੀ।
ਆ ਕੀ ਲੱਗੀ ਹੈ? ਉਹ ਕੱਪੜੇ ਗਿੱਲੇ ਕਰ ਰਹੀ ਕੱਪੜੇ।
ਤੂੰ ਕੰਮ ਕੋਈ ਚੱਜ ਦਾ ਕਰ ਲਿਆ ਕਰ ਪੁੱਤ ਯਾਰ। ਪਿੱਛੇ ਹੋ, ਬੋਤਲ ਤੇ ਖੜੀ ਮਾਂ ਨਾ ਗੋਡੇ ਤੇ ਖੜੀ ਆ ਮੇਰੇ ਯਾਰ। ਹੈਲੋ ਲਾਡੋ। ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਆ ਦਸਵੀਂ ਆ ਹਨਾ, ਤੇ
ਹਾਂ, ਤੇ ਅਸੀਂ ਆਏ ਸੀ ਬਾਬਾ ਜੀ ਦੇ ਦਰਸ਼ਨ ਕਰਨ, ਖੇਤ ਆਏ ਸੀ। ਕੁਝ ਨਾ ਜਿਵੇਂ ਗਰਮੀ ਕਰਕੇ ਨਾ ਹੁਣ ਆਣਾ ਜਾਣਾ ਥੋੜਾ ਜਿਹਾ ਉਹ ਹੋ ਗਿਆ ਏ, ਤੇ ਅਸੀਂ ਤੇ ਜਪਨੂਰ ਨੂੰ ਵੀ ਫਿਰ ਲਿਆਉਣਾ ਨਾਲ ਹੀ ਪੈਂਦਾ ਏ। ਤੇ ਆਪਣਾ ਮੈਂ ਇਹੀ ਅਰਦਾਸ ਕਰਨੀ ਆ
ਉਹ ਵੀ ਜਪਨੂਰ ਬਾਲਾ ਸਿਆਣਾ ਵੀ ਮੱਥਾ ਟੇਕਦਾ ਟੇਕਦਾ ਵਿਚਾਰਾ।
ਫੁੱਲ ਜੇ ਪੈ
ਬਾਬਾ ਜੀ ਨੇ ਸਰੀਰ ਉਹ ਸਰੀਰ ਵੱਧ ਗਈ ਜਾਣਾ।
ਸਰੀਰ ਬਾਬਾ ਜੀ ਨੇ ਆਸ਼ੀਰਵਾਦ ਦਿੱਤਾ ਪੁੱਤ। ਤੇ ਸਾਰੇ ਇਹ ਫੁੱਲ ਕਿਹੜੇ ਨੇ ਜਿਹੜੇ ਚੱਲਦੇ ਪਏ?
ਜਿਵੇਂ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਣ ਹਨਾ, ਤੇ ਤੰਦਰੁਸਤੀ ਬਖਸ਼ਣ।
ਤੇ ਹਰਜੀਤ ਦੀ ਰਿਪੋਰਟ ਤੇ ਜਿਹੜਾ ਹੀ ਆਈ ਹੈ ਨਾ, ਮੈਂ ਕਹਿੰਨੀ ਆ ਉਹ ਸਾਫ਼ ਹੋ ਜੇ, ਕਾਲਾ ਪੀਲੀਆ ਸਹੀ ਹੋ ਜੇ। ਮੈਂ ਹੀ ਬਾਬਾ ਅੱਗੇ ਅਰਦਾਸ ਇਹੀ ਹੈ।
ਮੈਂ ਤਾਂ ਡਰ ਗਿਆ ਸੀਗਾ ਕਿਉਂਕਿ ਸੋਲਾਂ ਲੱਖ ਤਰਾਸੀ ਹਜ਼ਾਰ ਆ, ਮੈਂ ਤੁਹਾਨੂੰ ਸ਼ਾਇਦ ਅੱਗੇ ਵੀ ਦੱਸ ਚੁੱਕਿਆ। ਤੇ ਹੁਣ ਅਸੀਂ ਜਾ ਰਹੇ ਹਾਂ ਪਰਸੋਂ ਦਵਾਈ ਚਾਲੂ ਕਰਨ, ਤੇ
ਲਾਪਰਵਾਹੀ ਬੰਦੇ ਦੀ ਪਤਾ ਕਿੱਥੇ ਹੋ ਜਾਂਦੀ ਹੈ, ਜਦੋਂ ਆਪਾਂ ਧਿਆਨ ਨਹੀਂ ਦਿੰਦੇ ਤੇ ਆਪਾਂ ਰਿਪੋਰਟ ਵਗੈਰਾ ਕਰਾਉਂਦੇ ਤੇ ਰਹਿੰਦੇ ਆ ਕਿ ਇੱਧਰ ਕਰਾ ਲਿਓ, ਢੰਗ ਦਾ ਕੋਈ ਡਾਕਟਰ ਨਹੀਂ ਦੱਸਿਆ, ਕੋਈ ਕਹਿ ਦਿੰਦਾ ਕੋਈ ਕੀ ਇਹ ਕਰ ਲਓ, ਇਹ ਕਰ ਲਓ। ਇੱਕ ਕੋਈ ਗੱਲ ਇੱਕ ਪੱਕੀ ਹੋਵੇ ਤੇ ਉਹੀ ਗੱਲ ਸਾਰਿਆਂ ਦੇ ਮੂੰਹ ਚੋਂ ਸੁਣੀ ਹੋਵੇ ਨਾ, ਤੇ ਫਿਰ ਬੰਦੇ ਨੂੰ ਯਕੀਨ ਆਉਂਦਾ। ਫਿਰ ਜਗ੍ਹਾ ਜਗ੍ਹਾ ਟਰੀਟਮੈਂਟ ਕਰਾਉਣ ਨਾਲੋਂ ਨਾ ਬੰਦਾ ਆਪਣਾ ਹੁਣ ਪ੍ਰਾਈਵੇਟ ਹੀ ਇਲਾਜ ਕਰਾ ਲੇ, ਕਿਉਂਕਿ ਸਰਕਾਰੀ 'ਚ ਤਾਂ ਪਤਾ ਧੱਕੇ ਹੀ ਹੈਗੇ ਨੇ, ਉੱਥੇ ਤਾਂ ਕੋਈ ਹਾਲ ਨਹੀਂ ਹੈਗਾ। ਬਾਕੀ ਤੰਦਰੁਸਤੀ ਚਾਹੀਦੀ ਹੈ ਪਰਮਾਤਮਾ।
ਨਹੀਂ ਹੁਣ ਜੀਰੇ ਸਰਕਾਰੀ ਹਸਪਤਾਲ ਆ, ਸਾਡੇ ਜਾਣੀ ਕਿ ਦੋ ਤਿੰਨ ਮਰੀਜ਼ ਠੀਕ ਹੋਏ ਆ। ਅਤੇ ਹਾਂ, ਸਾਡੀ ਚਾਚੀ ਆ ਅਤੇ ਚਾਚੀ ਦਾ ਮੁੰਡਾ ਗਾ, ਅਤੇ ਉਹਨਾਂ ਦਾ ਜਾਣੀ ਕਿ ਵੀ ਨੈਗੇਟਿਵ ਆਈ ਆ ਰਿਪੋਰਟ, ਨੈਗੇਟਿਵ ਆ ਗਈ।
ਮਰੀਜ਼ ਐਵੇਂ ਹੈ ਕਿ ਆਪਣੀ ਫੈਮਿਲੀ ਦੇ ਵਿੱਚ ਹੀ ਇਹ ਚੀਜ਼ ਫੈਲੀ ਹੋਈ ਹੈ, ਤਾਂ ਕਰਕੇ ਹੋਇਆ। ਇਹ ਫੈਲੀ ਹੈ, ਮਤਲਬ ਕਿਸੇ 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 ਨਾ ਗੱਲ ਤੋਂ ਹੋਈ ਹੈ ਪ੍ਰੋਬਲਮ।
ਉਦੋਂ ਬਾਅਦ ਉਹਨਾਂ ਨੇ ਦਵਾਈ ਖਾਧੀ, ਤਿੰਨ ਮਹੀਨੇ ਦਾ ਕੋਰਸ ਸੀਗਾ, ਅਤੇ ਸ਼ਾਇਦ ਹੁਣ ਤਾਂ ਕਹਿੰਦੇ ਛੇ ਮਹੀਨੇ ਦਾ ਕਰਤਾ ਗਾ।
ਹੂੰ।
ਦਵਾਈ ਟਾਈਮ ਟੂ ਟਾਈਮ ਲੈਣੀ ਹੁੰਦੀ ਆ ਇਹਦੀ ਤਾਂ, ਵੀ ਜਿਸ ਜਿਸ ਜਿੰਨੇ ਵਜੇ ਅੱਜ ਲਈ ਆ ਉਨੇ ਵਜੇ ਕੱਲ੍ਹ ਨੂੰ ਲੈਣੀ ਆ, ਵੀ ਇਹ ਟਾਈਮ ਟੂ ਟਾਈਮ ਆ।
ਜੱਪੂ ਇਹ ਕੀ ਕਰੀ ਜਾਂਦਾ?
ਮੈਨੂੰ ਮੈਡਮ ਨੇ ਵੀ ਸਾਡੇ ਹਸਪਤਾਲ 'ਚ ਸਰਕਾਰੀ 'ਚ ਹੈਗੇ ਆ, ਉਹ ਕਹਿੰਦੇ ਵੀ ਹਰਜੀਤ ਵੀ ਤੁਸੀਂ ਨਾ ਵੀ ਸੀਰੀਅਸ ਹੋ ਕੇ ਦਵਾਈ ਖਾਣੀ ਹੈ ਇਹਦੀ।
ਉਧਰ ਵੇਖਿਓ, ਸੋ ਗਈ, ਲੇਟ ਗਈ ਜੇ।
ਓ ਬੱਪੂ ਮੱਥਾ ਟੇਕਦਾ ਟੇਕਦਾ
ਨੀਨੀ ਆ ਗਈ ਇੱਥੇ ਸੌਣ।
ਮੇਰੇ ਹੱਥ ਨਾਲ ਨਹੀਂ, ਚਲੋ ਚੱਲ ਗਏ।
ਜੱਪੂ ਆਏ ਇੱਥੇ ਸੌਣ ਨਹੀਂ ਆਇਆ ਸੀ, ਆਰਾਮ ਨਾਲ ਲੇਟੀ ਜਿਵੇਂ ਆਨੰਦ ਲੈ ਰਹੀ ਖੇਤ ਚ ਆਉਣ ਦਾ, ਤੇ ਪੱਖਾ ਹਵਾ ਚੱਲਦੀ ਹੋਵੇ ਤੇ ਜੱਪੂ ਆਨੰਦ ਮੈਂ ਲੈ ਰਹੇ। ਸੌਣ ਦੀ ਤਿਆਰੀ ਕੀਤੀ ਖੇਤ ਦੇ ਵਿੱਚ ਹੈਂ?
ਇਹ ਜੀ ਬੋਤਲ ਮਿਲ ਜੇ ਮੋਟੋ ਆਪਾਂ ਨੂੰ, ਉਹਦੇ 'ਚ ਵੀ ਵਧੀਆ ਹੋਊਗਾ ਉਹ।
ਹੂੰ ਹਾਂ ਭਾਜੀ ਬੂਟੇ ਲਾਉਣ ਦਾ ਹੀ ਸੋਚਦੇ ਰਹਿੰਦੇ, ਕਣਕ ਨਾ ਉਗਾ ਲਈਏ ਘਰੇ।
ਹਰੇ ਬਾਈ ਜਿੰਨੀ ਉਹ ਮੱਥੇ ਲੱਗਦੀ ਹੈ ਨਾ ਉਨੀ।
ਹੁਣ ਕਣਕ ਪੱਕੀ ਪਈ ਹੈ, ਬਸ ਹੁਣ ਵੱਢਣ ਵਾਲੀ ਰਹਿ ਗਈ। ਕੀ ਕਰਦੇ ਨੇ ਹਨਾ, ਵੱਢਣੀ ਹੈ, ਕੱਟਣੀ ਹੈ ਮਤਲਬ।
ਹਾਂ ਹਾਂ, ਵੱਢ ਕੇ ਮੰਡੀ 'ਚ ਸਿੱਟਣੀ ਆ, ਮੰਡੀ 'ਚ ਸਿੱਟ ਕੇ ਤੁਲੂਗੀ। ਚਲ ਗੁਰੂ ਰਾਮਦਾਸ ਜੀ ਕਿਰਪਾ ਕਰਨ ਵੀ ਮੀਂਹ ਮੂੰਹ ਨਾ ਆਵੇ ਹੁਣ,
ਮੀਂਹ ਨਹੀਂ ਆਂਦਾ, ਮੀਂਹ ਆ ਗਿਆ ਤੇ ਕੰਮ ਖਰਾਬ ਹੈ, ਕਿ ਨਾ ਹੀ ਆਵੇ।
ਕਿਉਂਕਿ ਸਾਰਿਆਂ ਦੇ ਮੂੰਹ ਤੋਂ ਨਵਾਲਾ ਖੋਹਣ ਵਾਲਾ ਕੰਮ ਹੋ ਜਾਂਦਾ ਹੁੰਦਾ ਗਾ ਜੇ ਖਰਾਬ ਹੋ ਜਾਣ।
ਹੂੰ ਚਲੋ ਹੁਣ ਚੱਲੀਏ।
ਤੇ ਚਲੋ ਜੀ ਠੀਕ ਹੈ, ਘਰੇ ਚੱਲਦੇ ਆ ਤੇ ਫਿਰ ਮਿਲਦੇ ਆ ਘਰੇ।
ਜਪਨੂਰ ਦੇ ਸਾਰੇ ਸੂਟ ਨਵਾਂ ਪਾ ਕੇ ਲਿਆਂਦਾ ਤੇ ਉਹਨੂੰ ਸਾਰੇ ਫੁੱਲ ਜੇ ਨਾ ਸਾਰੇ ਆ ਨਿਕਲ ਕੇ ਲੱਗ ਗਏ ਆ।
ਗੂੰ ਵਰਗਾ ਕਰ ਲਿਆ।
ਸੂਟ ਸਿਰ ਤੇ ਵੀ ਲੱਗ ਗਏ, ਉਹ ਲੰਮੇ ਜੋ ਪੈ ਗਈ ਉਹਦੇ ਤੇ।
ਗੱਪੂ ਚਲੋ ਚੱਲ ਗਏ ਪੁੱਤ,
ਚਲੋ ਉਹਨੂੰ ਥੱਲੇ ਤਾਰੋ। ਹਵਾ ਨਹੀਂ ਚੱਲ ਰਹੀ ਅੱਜ, ਗਰਮੀ ਹੋਈ ਪਈ ਹੈ।
ਚਲੋ ਚੱਲ ਗਏ, ਚਲੋ ਵੀ ਆਪਣੀ ਬਾਈਕ ਤੇ ਚਲੋ।
ਆ ਜਾਓ ਜੱਪੂ।
ਚਲੋ ਮੇਰਾ ਕਾਕਾ, ਚਲੋ ਬਈ ਮੇਰੇ ਸ਼ੋਨੇ ਸ਼ੋਨੇ ਕਾਕੇ। ਇਹ ਤੋਂ ਚਾਕਲੇਟ ਲੈ ਗਿਆ।
ਉਹ ਜੱਪੂ ਇੱਥੇ ਗਿਰਨਾ ਜੀ, ਰੁਕ ਜਾ ਮੈਂ ਪਾਰ ਕਰਾਂ।
ਕੱਲ ਸਾਡੇ ਚਾਚਾ ਜੀ ਆਏ ਸੀ, ਸਤਿਕਾਰਯੋਗ ਸੋਹਣ ਸਿੰਘ ਚਾਚਾ ਸੋਹਣ, ਮੈਨੂੰ ਕਹਿੰਦੇ ਇਹ ਇਹ ਕੁੜੀ ਮੈਨੂੰ ਗੋ, ਉਹ ਕਹਿੰਦਾ ਗੁੱਸਾ ਤਾਂ ਨਹੀਂ ਕਰਦੇ, ਗੋਦ ਦੇ ਦੋ, ਮੈਂ ਗੋਦ ਲੈ ਲੈਣੀ ਆ ਇਹ, ਕਹਿੰਦਾ ਮੈਨੂੰ ਸੋਹਣੀ ਵਾਲੀ ਲੱਗਦੀ ਆ।
ਕੀ? ਹਾਂ ਅਡੋਪਟ ਕਰਨੀ ਹੈ। ਜਪਨੂਰ ਨੂੰ ਕਹਿੰਦੇ ਇੱਕ ਚਾਚਾ ਜੀ ਸਾਡੇ ਆਏ ਨੇ ਤੇ ਉਹ ਕਹਿੰਦੇ ਅਡੋਪਟ ਕਰਨੀ ਹੈ, ਮੈਂ ਅਡੋਪਟ ਕਰ ਲਾਂ।
ਓਏ ਓਏ ਡੱਗਣਾ ਪਏ ਵਿੱਚ।
ਇਹ ਸੋਹਣਾ ਪੁੱਤ ਨੂੰ ਕੌਣ ਅਡੋਪਟ ਕਰੇਗਾ, ਗੰਦੇ ਜਿਹੇ ਪੁੱਤ ਨੂੰ।
ਤੇ ਉਹ ਫਿਰ ਕੱਲ ਛੂਟ ਦੇ ਕੇ ਗਏ ਇਹਨੂੰ, ਕੱਲ ਜਾਣਾ ਸੀ ਨਾ ਉਹਨਾਂ ਨੇ ਅਮਰੀਕਾ 'ਚ, ਉਹ ਟਾਈਮ ਦੇ ਗਏ ਹੋਏ ਆ
ਹਾਂ ਸੂਟ ਗਿਫਟ ਲੈ ਕੇ ਆਏ ਸੀ ਸੂਟ ਇਹਦਾ ਇੱਕ ਜਪਨੂਰ ਦਾ। ਇਹ ਵਾਲਾ ਨਹੀਂ ਹੈ ਪਰ ਆਹ ਤਾਂ ਹੈ ਜੀ।
ਤੇ ਸ਼ੂਟ ਲੈ ਕੇ ਆਏ ਸੀ। Thank you ਚਾਚਾ। ਇਹ ਪਿੰਡ ਵਾਲੀ ਬੋਲੀ ਹੈ।
Thank you ਚਾਚਾ ਜੀ।
ਉਹ ਵਾਲਾ ਦੂਜਾ ਉਹ ਮੈਂ ਕਿਹਾ ਚੱਲ ਜਿਵੇਂ ਹੁਣ ਕੋਈ ਉਦੋਂ ਆ ਜਾਂਦਾ ਵਾ ਫੰਕਸ਼ਨ ਤੇ ਪਾ ਦਿੰਦਾ ਵਾਲਾ।
ਮੋਟੇ ਮੋਟੇ।
ਚਲੋ ਜੱਪੂ ਨਾ ਮੈਨੂੰ ਕਹਿੰਦਾ ਸਟੈਂਡੀ ਉੱਤੇ ਫੋਨ ਲਾਓ ਤੇ ਵੀਡੀਓ ਬਣਾਓ, ਆਪੇ ਆਪੇ ਵੀਡੀਓ ਪਾ ਦੇ।
ਹੁਣ ਘਰੇ ਜੇ।
ਕਹਿੰਦੀ ਸਟੈਂਡੀ ਉੱਤੇ ਫੋਨ ਲਾਓ। ਲੈ ਲੈ।
ਆਹ ਤੁਸੀਂ ਵਧੀਆ ਜੁਗਾੜ ਜਿਹਾ ਲਾਇਆ ਵਾ।
ਕੀ?
ਮੈਂ ਵੀ ਲਾ ਦੂੰਗੀ ਇਹਦੇ ਨਾਲ ਦਾ।
ਕਿਹਦਾ?
ਇਹ ਉਂਗਲਾਂ ਪਾਉਂਦੀ ਹੁੰਦੀ ਆ ਨਾ ਵਿੱਚ।
ਹਾਂ।
ਆਹ ਵਧੀਆ ਤਰੀਕਾ ਜਿਹਾ ਹਨਾ।
ਹਾਂ, ਇਹਦੇ ਤੇ ਲਾ ਲਓ।
ਇਹ ਆਉਂਦੇ ਵੀ ਆ ਨਾ ਬੜੇ ਐਵੇਂ ਦੇ ਵੈਸੇ ਵੀ।
ਉਹ ਦੂਜੀ ਪਿੰਨਾਂ ਵਾਲਾ ਆਉਂਦਾ, ਉਹ ਤੇ ਆਨਲਾਈਨ ਮਿਲਦਾ ਇਹ ਤੇ ਮੈਂ ਉਹਦਾ ਤੇ
ਹਾਂ, ਉਹ ਦੂਜਾ ਹੁੰਦਾ ਏ। ਅਸੀਂ ਵੀ ਭੈਣੇ ਉਦੋਂ ਜਦੋਂ ਇਹ ਸੀਗਾ ਅਸੀਂ ਤਾਂ ਮੈਂ ਗੱਤਾ ਲਾਇਆ ਤੇ ਸਾਰਾ ਹੀ ਬੰਦ ਕਰਨਾ ਪਿਆ ਸਾਨੂੰ।
ਹਾਂ, ਨਹੀਂ ਆ ਲੱਗ ਜਾਂਦਾ ਦਰਵਾਜ਼ੇ ਵਾਂਗੂ ਦਰਵਾਜ਼ਾ।
ਹਾਂ, ਇਹ ਤਾਂ ਮੇਰੇ ਕੋਲ ਵੀ ਹੈਗਾ। ਸਾਰਿਆਂ ਤੋਂ ਵਧੀਆ ਇੱਕ ਪਹਿਲਾਂ ਉੱਧਰ ਸੀ ਵਾਕਿਆ ਤੇ ਉੱਥੇ ਪੈਕਟ ਖਾਲੀ ਹੋ ਗਿਆ, ਸੜਤਾ ਸੀ ਤੇ ਮੁੜ ਕੇ ਦੁਬਾਰਾ ਫੇਰ ਮੰਗਵਾਇਆ ਸੀ।
ਵਾਈਪਸ ਦਾ।
ਇਹ ਵਧੀਆ ਵਾ ਨਾ।
ਮੇਰੇ ਕੋਲ ਤਾਂ ਖਾਲੀ ਹੁੰਦੇ ਰਹਿੰਦੇ ਆ।
ਅਸੀਂ ਤਾਂ ਆਪ ਵਰਤਦੇ ਆ।
ਹਾਂ।
ਮੈਂ ਤਾਂ ਆਪ ਚਾਰ ਚਾਰ ਪੈਕਟ ਕਦੀ ਵੈਸੇ ਹੀ ਪਰਸ 'ਚ ਰੱਖਣੇ ਹੀ ਪੈਂਦੇ ਜਵਾਕਾਂ ਦੇ ਤਾਂ।
ਪਰਸ 'ਚ ਇੱਕ ਮੇਰਾ ਪਰਸ ਹੋਏਗਾ, ਇੱਕ ਘਰ ਪਿਆ ਹੋਏਗਾ, ਐਵੇਂ ਮੇਰਾ ਰਹਿੰਦਾ ਉਹ।
ਆਹ ਤਾਂ ਵੱਡੀ ਬੈਗ ਕੀ ਹੁੰਦੇ ਆ।
ਅੱਜ ਤੁਹਾਨੂੰ ਪਤਾ ਹੀ ਆ ਕਿ ਦਸਵੀਂ ਆ ਅਤੇ ਦਸਵੀਂ ਦੀ ਰੋਟੀ ਅਸੀਂ ਖਵਾਉਂਦੇ ਤਾਂ ਸੁਬਾਹ ਹੀ ਹੁੰਦੇ ਹਾਂ। ਅਤੇ ਸੁਬਾਹ ਨਾ ਮੇਰੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਗਈ, ਜਾਣੀ ਕਿ ਉੱਠਿਆ ਹੀ ਨਹੀਂ ਗਿਆ ਗਾ ਮੈਥੋਂ। ਰਮਨ ਕਹਿੰਦੀ ਵੀ ਐਂ ਕਰਕੇ ਵੀ ਅੱਜ ਦਸਵੀਂ ਆ, ਰੋਟੀ ਖਵਾਉਣੀ ਬਾਬੇ ਦੀ। ਅਤੇ ਮੈਂ ਕਿਹਾ ਵੀ ਮੈਨੂੰ ਮੇਰਾ ਤਾਂ ਉੱਠਣ ਨੂੰ ਮਨ ਨਹੀਂ ਕਰ ਰਿਹਾ, ਵੀ ਸੱਤਿਆ ਜੀ ਹੈ ਨਹੀਂ ਗੀ ਜਿਵੇਂ ਕਹਿੰਦੇ ਹੁੰਦੇ ਆ। ਅਤੇ ਮੈਂ ਕਿਹਾ ਵੀ ਆਪਾਂ ਚਲੋ ਸ਼ਾਮ ਨੂੰ ਨਾਲੇ ਤਾਂ ਵੀ ਰੋਟੀ ਤਾਂ ਤਿਆਰ ਕਰ ਲਈ ਹੈ ਨਾ ਟਾਈਮ 'ਤੇ, ਅਤੇ ਨਾਲੇ ਆਪਾਂ ਬਾਬੇ ਦੇ ਜੋਤ ਧੂਪ ਕਰ ਆਵਾਂਗੇ ਹੈ ਨਾ। ਅਤੇ ਇਸ ਕਰਕੇ ਅੱਜ ਫਿਰ ਸ਼ਾਮ ਨੂੰ ਖਵਾਈ ਰੋਟੀ। ਅਤੇ ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।